ਸੁਲਤਾਨਪੁਰ ਲੋਧੀ ਦੇ ਪਿੰਡ ਡੱਲਾ ਨੇੜੇ ਪੈਂਦੇ ਤਾਰਪੁਰ ਚੌਂਕ 'ਚ ਸੜਕ ਪਾਰ ਕਰਦਿਆਂ ਤੇਜ਼ ਰਫ਼ਤਾਰ ਦੁੱਧ ਦੇ ਕੈਂਟਰ ਵੱਲੋਂ ਟੱਕਰ ਮਾਰੇ ਜਾਣ ਤੇ ਇੱਕ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬੂਟਾ ਸਿੰਘ ਪੁੱਤਰ ਸੱਜਣ ਸਿੰਘ ਵਾਸੀ ਪਿੰਡ ਗੱਟਾ ਦਲੇਰ ਫਿਰੋਜ਼ਪੁਰ ਝਾਰਖੰਡ ਵਜੋਂ ਹੋਈ। ਪੁਲਿਸ ਵੱਲੋਂ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ 'ਚ ਰੱਖੀ ਗਈ।
ਬਲਵਿੰਦਰ ਸਿੰਘ, ਸਾਬਕਾ ਪ੍ਰਧਾਨ ਨਗਰ ਕੌਂਸਲ ਲੋਹੀਆਂ, ਮੇਰੇ ਦੋਸਤ ਦੇ ਸੈਲਰ ਤੇ ਨੌਕਰੀ ਕਰਦਾ ਸੀ।
ਕੀ ਨਾਮ ਸੀ ਉਹਦਾ?
ਬੂਟਾ ਸਿੰਘ ਸਨ of Sajjan Singh.
ਕਿੱਦਾਂ ਵਾਪਰੀ ਘਟਨਾ ਇਹ?
ਇਹ ਸਵੇਰੇ ਆਪਣੇ ਕੰਮ ਤੇ ਗਿਆ ਸੈਲਰਾਂ ਤੇ, ਰੂਟੀਨ 'ਚ ਜਿੱਦਾਂ ਜਾਂਦੇ ਆ, ਤੇ ਉਧਰੋਂ ਇੱਕ ਦੁੱਧ ਦਾ ਟਰੱਕ ਅਸੀਂ ਆ ਰਿਹਾ ਰਾਜਸਥਾਨ ਤੋਂ ਤੇਜ਼ ਸਪੀਡ ਨਾਲ, ਤੇ ਇਹਦੇ ਨਾਲ ਉਹ ਟਕਰਾ ਗਿਆ, ਤੇ ਇਹਦੀ ਉਹ ਟਕਰਾਉਣ ਨਾਲ ਉਹ ਮੂਹਰੇ ਵੱਜਣ ਨਾਲ ਇਹਦੀ ਮੌਤ ਹੋ ਗਈ। ਅਸੀਂ ਇਹੀ ਮੰਗ ਕਰਦੇ ਹਾਂ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਲੋਹੀਆਂ ਤੋਂ ਇੱਕ ਟਰੱਕ ਦੁੱਧ ਵਾਲੀ ਗੱਡੀ ਜਿਹੜੀ ਆ ਆ ਰਹੀ ਸੀ ਤੇ ਇਧਰੋਂ ਡੱਲਾ ਅ, ਅ, ਡੱਲਾ ਸਾਈਡ ਤੋਂ ਇੱਕ ਮੋਟਰਸਾਈਕਲ ਚਾਲਕ ਜਾ ਰਿਹਾ ਸੀ। ਮੋਟਰਸਾਈਕਲ ਚਾਲਕ ਤੇ ਟਰੱਕ ਵਾਲਿਆਂ ਨੇ ਦੇਖਿਆ ਨਹੀਂ, ਐਕਸੀਡੈਂਟ ਹੋਇਆ ਆ। ਹੁਣ ਅ, ਮੋਟਰਸਾਈਕਲ ਜਿਹੜਾ ਅ, ਚਾਲਕ ਸੀ, ਉਹਦੀ ਡੈਥ ਹੋ ਗਈ ਆ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਕਾਰਵਾਈ ਪੁਲਿਸ ਵਿੱਚ ਅ, ਪੁਲਿਸ ਦੀ ਜਿਹੜੀ ਪੂਰੀ ਅਮਲ ਵਿੱਚ ਲਿਆਂਦੀ ਜਾਵੇ।
ਅਹ ਹੁਣ ਇਸ ਵੇਲੇ ਬੋਡੀ ਕਿੱਥੇ ਹੈ ਜੀ?
ਬੋਡੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਰਖਾਈ ਗਈ।
ਪਰਿਵਾਰ ਪਹੁੰਚ ਗਿਆ ਜੀ ਮੌਕੇ ਤੇ?
ਨਹੀਂ, ਪਰਿਵਾਰ ਬੇਟਾ ਆਇਆ, ਬਾਕੀ ਬੰਦੇ ਆਉਣ ਵਾਲੇ ਆ, ਉਹ ਆਉਣਗੇ ਤੇ ਉਹ ਜੋ- ਜੋ ਬਿਆਨ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ।
प्रॉपर्टी बेचने और खरीदने के लिए संपर्क करें फेयर डील प्रॉपर्टीज।